ਦੱਸੀ ਏ ਕਿ ਨਹੀਂ, ਕਾਨਪੁਰ ਦੀ ਗੱਲ। ਇੱਕ 13 ਸਾਲ ਦਾ ਬੱਚਾ ਮਾਤਾ ਮੇਰੇ ਕੋਲ ਲਿਆਈ। ਕਹਿੰਦੇ ਕਿ ਗਿਆਨੀ ਜੀ, ਇਹਨੂੰ ਤੁਸੀਂ ਨਾਲ ਰੱਖ ਲਓ। ਇੰਡੀਆ 'ਚ 10-20 ਸੱਜਣ ਦਾਸ ਨਾਲ ਚੱਲਦੇ, ਇਹ ਤੁਹਾਡੇ ਨਾਲ ਰਹੇ। ਮੈਂ ਕਿਹਾ, ਇਹ ਬਹੁਤ ਛੋਟਾ ਹੈ, ਜੇ ਇਹਨੂੰ ਬਾਣੀ ਪੜ੍ਹਾਣੀ ਹੈ, ਅਰਥ ਸਿਖਾਣੇ ਨੇ, ਕਮ ਸੇ ਕਮ ਇਹਨੂੰ ਮੈਟ੍ਰਿਕ ਤੇ ਪੜ੍ਹਾ ਦਿਓ, ਕੁਛ ਪੜ੍ਹ ਲਵੇ, ਦੁਨਿਆਵੀ ਵਿੱਦਿਆ ਪੜ੍ਹ, ਇਹ ਬਹੁਤ ਛੋਟਾ। ਮੈਨੂੰ ਕਹਿਣ ਲੱਗੇ, ਮਸਕੀਨ ਜੀ, ਸਾਰੇ ਸਕੂਲਾਂ ਚੋਂ ਕੱਢ ਦਿੱਤਾ ਗਿਆ। ਗੁਰੂ ਨਾਨਕ ਸਕੂਲ ਦੇ ਵਿੱਚ ਰੋਜ਼ ਲੜ ਝਗੜਦਾ ਸੀ, ਕੱਢ ਦਿੱਤਾ। ਗੌਰਮਿੰਟ ਹਾਈ ਸਕੂਲ ਦੇ ਵਿੱਚ ਪਾਇਆ, ਰੋਜ਼ ਲੜਦਾ ਸੀ, ਚੋਰੀ ਕਰ ਲੈਂਦਾ ਸੀ। ਫਿਰ ਭੁੱਲ ਕੇ ਇਸਲਾਮੀਆ ਹਾਈ ਸਕੂਲ ਦੇ ਵਿੱਚ ਪਾਇਆ, ਹੋਰ ਕੋਈ ਦਾਖਲਾ ਨਹੀਂ ਦਿੰਦਾ ਸੀ। ਉੱਥੇ ਪ੍ਰਿੰਸੀਪਲ ਨੂੰ ਛੁਰਾ ਦਿਖਾ ਬੈਠਾ। ਸਾਰਾ ਮਹੱਲਾ ਤੰਗ ਹੈ, ਕਦੀ ਕਿਸੇ ਨੂੰ ਮਾਰਦਾ, ਕਦੀ ਕਿਸੇ ਨੂੰ ਮਾਰਦਾ, ਕਦੀ ਕਿਸੇ ਦਾ ਕੁਝ ਚੁੱਕ ਲਿਆਂਦਾ, ਕਦੀ ਕਿਸੇ। ਸਾਰਾ ਮਹੱਲਾ ਗਿਲਾ ਕਰਦਾ, ਤੰਗ ਆ। ਤੁਸੀਂ ਨਾਲ ਰੱਖ ਲਓ। ਤਾਂ ਹੱਦ ਹੋ ਗਈ, ਜਿਹੜਾ ਭੂਤ ਤੁਹਾਨੂੰ ਚੰਬੜਿਆ, ਹੁਣ ਮੈਨੂੰ ਚੰਬੜਨ, ਇਹ ਤੇ ਭੂਤ ਪੈਦਾ ਕੀਤਾ। ਕਲੀ ਅੰਦਰ ਨਾਨਕਾ ਜਿਨ੍ਹਾਂ ਦਾ ਅਵਤਾਰ, ਪੁੱਤ ਜਨੂਰਾ ਧੀ ਜਨੂਰੀ, ਜੋਰੂ ਜਿਨ੍ਹਾਂ ਦਾ ਸਿਕਦਾਰ। 13 ਸਾਲ ਦਾ ਬੱਚਾ ਹੋਵੇ ਤੇ ਸਾਰੇ ਮਹੱਲੇ ਨੂੰ ਵਕਤ ਪਾ ਦੇ, ਸਾਰੇ ਸਕੂਲ ਨੂੰ ਵਕਤ ਪਾ ਦੇ। ਹੈਰਾਨਗੀ ਹੋਈ ਮੈਨੂੰ ਜਦ 3-4 ਸਾਲ ਪਹਿਲੇ ਅਮਰੀਕਾ 'ਚ ਹਾਦਸਾ ਹੋਇਆ, ਇੱਕ ਮਾਸੂਮ 11 ਸਾਲ ਦੇ ਬੱਚੇ ਨੇ ਸਟੇਨ ਗਨ ਚਲਾ ਕੇ ਸਕੂਲ ਦੇ 'ਚ 22 ਬੱਚੇ ਮਾਰ ਦਿੱਤੇ। ਸਾਰੀ ਦੁਨੀਆ ਤੰਗ ਹੈ, ਮਾਸੂਮ ਬੱਚੇ ਨੇ ਐਸਾ ਕਰ ਦਿੱਤਾ। ਖੈਰ, ਇਹ ਮੈਂ ਉਦਾਹਰਣ ਪਿਆ ਦੇਣਾ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿ ਰਹੇ ਨੇ, ਭੂਤ ਪੈਦਾ ਹੋਏ, ਪਸ਼ੂ ਪੈਦਾ ਹੋਏ ਨੇ। ਮਨੁੱਖੀ ਮਾਂ ਮਨੁੱਖਾਂ ਨੂੰ ਵੀ ਜਨਮ ਨਹੀਂ ਦੇਗੀ, ਪਸ਼ੂਆਂ ਨੂੰ ਜਨਮ। ਗੋਦ ਇਤਨੀ ਮੈਲੀ ਹੋ ਗਈ, ਸੰਸਕਾਰ ਇਤਨੇ ਮੈਲੇ ਹੋ ਗਏ ਨੇ। ਗੰਦੇ ਨਾਵਲ ਪੜ੍ਹਨ ਵਾਲੀ ਮਾਂ, ਗੰਦੀਆਂ ਫਿਲਮਾਂ ਵੇਖਣ ਵਾਲੀ ਮਾਂ, ਗੰਦੇ ਮੈਗਜ਼ੀਨ ਪੜ੍ਹਨ ਵਾਲੀ ਮਾਂ, ਗਲਤ ਵਿਚਾਰਾਂ ਦੇ ਜੀਣ ਵਾਲੀ ਮਾਂ ਪ੍ਰਹਿਲਾਦ ਨੂੰ ਜਨਮ ਥੋੜ੍ਹੀ ਦੇਵੇ। ਇਸ ਦੀ ਕੁੱਖ ਤੋਂ ਮਨੀ ਸਿੰਘ ਥੋੜ੍ਹੀ ਪੈਦਾ ਹੋ ਸਕਦਾ। ਇੱਥੇ ਕੋਈ ਧਰੁਵ ਭਗਤ ਥੋੜ੍ਹੀ ਪੈਦਾ ਹੋਣਗੇ ਤੇ ਮਨੀ ਸਿੰਘ ਥੋੜ੍ਹੀ ਪੈਦਾ ਹੋਣਗੇ। ਇੱਥੇ ਤੇ ਇਹੋ ਜਿਹਿਆਂ ਦੇ ਭੂਤ ਪ੍ਰੇਤ ਪੈਦਾ ਹੋਣਗੇ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਇਹ ਕਹਿ ਰਹੇ ਨੇ, ਕਲੀ ਅੰਦਰ ਨਾਨਕਾ ਜਿਨ੍ਹਾਂ ਦਾ ਅਵਤਾਰ, ਪੁੱਤ ਜਨੂਰਾ ਧੀ ਜਨੂਰੀ, ਜੋਰੂ ਜਿਨ੍ਹਾਂ ਦਾ ਸਿਕਦਾਰ। ਸਾਹਿਬ ਕਹਿੰਦੇ ਨੇ, ਕਿਧਰੇ ਸਤਵਾਦੀ ਪੁੱਤ ਸਤਵੰਤੀ ਕੁੱਖ ਤੋਂ ਪੈਦਾ ਹੋ ਜਾਏ, ਕੁਲ ਦੇ ਕਲੰਕ ਧੋ ਦਿੰਦਾ, ਸਾਰੀ ਕੁਲ ਪੂਜਨੀਕ ਹੋ ਜਾਂਦੀ। ਗੁਰੂ ਨਾਨਕ ਦੇ ਅਵਤਾਰ ਨਾਲ ਸਾਰੇ ਬੇਦੀ ਪੂਜੇ ਜਾ ਰਹੇ, ਅਜੇ ਵੀ ਪੂਜੇ। ਭਾਵੇਂ ਜਪ ਤਪ ਕਰਦੇ ਹੋਣ, ਭਾਵੇਂ ਨਾ ਕਰਦੇ ਹੋਣ, ਬੇਦੀ।